ਪ੍ਰੇਮ ਨਗਰ 'ਚ ਸ਼ਰਾਬ ਦਾ ਠੇਕਾ ਖੋਲਣ ਤੇ ਲੋਕਾਂ ਨੇ ਜਿਤਾਇਆ ਰੋਸ। ਸੁਜਾਨਪੁਰ ਦੇ ਪ੍ਰੇਮ ਨਗਰ ਵਿੱਚ ਸ਼ਰਾਬ ਦਾ ਠੇਕਾ ਖੁੱਲਣ ਤੇ ਲੋਕਾਂ ਵੱਲੋਂ ਐਕਸਾਈਜ਼ ਵਿਭਾਗ ਅਤੇ ਸ਼ਰਾਬ ਦੇ ਠੇਕੇਦਾਰਾਂ ਦੇ ਖਿਲਾਫ ਰੋਸ ਜਤਾਇਆ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਜੋਨੀ, ਵਿੱਕੀ ਲਵਕੁਸ਼, ਗੁਰਮੀਤ, ਭੱਜੋ ਦੇਵੀ, ਜੋਤੀ ਦੇਵੀ, ਰੀਟਾ, ਰੇਖਾ, ਆਸ਼ਾ ਨੇ ਦੱਸਿਆ ਕਿ ਉਹਨਾਂ ਦੇ ਮਹੱਲੇ ਵਿੱਚ ਸ਼ਰਾਬ ਦਾ ਠੇਕਾ ਖੋਲ ਦਿੱਤਾ ਗਿਆ ਹੈ। ਉਹਨਾਂ ਦੱਸਿਆ ਕਿ ਮੁਹੱਲੇ ਠੇਕਾ ਖੁੱਲਣਾ ਮਾੜੀ ਗੱਲ ਹੈ। ਉਹਨਾਂ ਕਿਹਾ ਕਿ ਉਹਨਾਂ ਦੇ ਮੁਹੱਲੇ ਵਿੱਚ ਦੋ ਸਕੂਲ ਵੀ ਹਨ ਅਤੇ ਇਸ ਠੇਕੇ ਦਾ ਬੱਚਿਆਂ ਤੇ ਮਾੜਾ ਅਸਰ ਪੈ ਸਕਦਾ ਹੈ। ਉਹਨਾਂ ਕਿਹਾ ਕਿ ਇੱਕ ਪਾਸੇ ਸਰਕਾਰ ਨਸ਼ਾ ਬੰਦ ਕਰਵਾ ਰਹੀ ਹੈ, ਦੂਜੇ ਪਾਸੇ ਗਲੀ-ਗਲੀ ਸ਼ਰਾਬ ਦੇ ਠੇਕੇ ਖੋਲੇ ਜਾ ਰਹੇ ਹਨ। ਉਹਨਾਂ ਨੇ ਪ੍ਰਸ਼ਾਸਨ ਅਤੇ ਸਰਕਾਰ ਅੱਗੇ ਮੰਗ ਕੀਤੀ ਹੈ ਕਿ ਇਸ ਠੇਕੇ ਨੂੰ ਬੰਦ ਕਰਵਾਇਆ ਜਾਵੇ।
ਸਰ, ਕਿਸ ਗੱਲ ਨੂੰ ਲੈ ਕੇ ਅੱਜ ਪ੍ਰਦਰਸ਼ਨ ਕੀਤਾ ਗਿਆ?
ਭਾਜੀ, ਸਾਡੇ ਘਰਾਂ ਦੇ ਸਾਹਮਣੇ ਠੇਕਾ ਬਿਲਕੁਲ ਖ- ਸਾਹਮਣੇ ਲਾਤਾ ਹੈ। ਘਰਾਂ ਦੇ ਸਾਹਮਣੇ ਬਿਲਕੁਲ ਠੇਕਾ ਨਹੀਂ ਚਾਹੀਦਾ ਸਾਨੂੰ। ਬਸ ਸਾਡੀ ਇਹੀ ਮੰਗ ਹੈ ਵੀ ਇਸ ਠੇਕਾ ਜਲਦੀ ਤੋਂ ਜਲਦੀ ਚੁੱਕਿਆ ਜਾਏ ਇੱਥੋਂ।
ਜਿੱਦਾਂ ਦੋ ਸਕੂਲ ਵੀ ਹੈਗੇ ਲੱਗੇ, ਕੀ ਅਸਰ ਪਿਆ?
ਸਕੂਲ ਵੀ ਲੱਗੇ ਆ, ਘਰ ਵੀ ਲੱਗੇ ਆ, ਬੱਚੇ ਲੰਘਦੇ ਆ, ਕੁੜੀਆਂ ਲੰਘਦੀਆਂ ਤੇ ਇਹ ਠੇਕਾ ਜਲਦੀ ਤੋਂ ਜਲਦੀ ਚੁੱਕਿਆ ਜਾਏ ਇੱਥੋਂ।
ਇਹ ਅੱਜ ਹੀ ਖੁੱਲਿਆ ਠੇਕਾ?
ਇਹ ਕੱਲ੍ਹ ਦਾ ਜੀ।
ਹੁਣ ਤੁਸੀਂ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ ਚਾਹੋਗੇ?
ਅਸੀਂ ਇਹੀ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਠੇਕਾ ਇੱਥੋਂ ਚੁੱਕਿਆ ਜਾਏ।
ਹਾਂਜੀ ਸਰ, ਅੱਜ ਕਿਸ ਗੱਲ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ?
ਸਰ, ਕੱਲ੍ਹ ਦਾ ਨਾ ਸਾਡੇ ਬੂਹੇ ਵਿੱਚ ਠੇਕਾ ਖੋਲ੍ਹ ਦਿੱਤਾ ਗਿਆ ਸ਼ਰਾਬ ਵਾਲਾ। ਇਹ ਬਹੁਤ ਗਲਤ ਹੈ ਜੀ। ਸਾਡੇ ਲਾਗੇ ਦੁਕਾਨਾਂ ਹੈਗੀਆਂ, ਸਾਡੇ ਦੋ ਸਕੂਲ ਹੈ। ਸਾਡੇ ਬੱਚਿਆਂ 'ਤੇ ਬਹੁਤ ਮਾੜਾ ਅਸਰ ਪਏਗਾ ਇਹਦਾ ਤੇ, ਕਿਉਂਕਿ ਲਾਗੇ ਗਲੀਆਂ, ਬਾਕੀ ਘਰ ਹੈ, ਦੁਕਾਨਾਂ ਤਿੰਨ ਤੇ ਸਾਰੀਆਂ। ਸਾਡੇ ਨਿਆਣਿਆਂ ਨੂੰ ਬਹੁਤ ਲੰਘਣ ਨੂੰ ਮੁਸ਼ਕਲ ਹੋ ਗਈ ਹੈ।
ਸਰਕਾਰ ਜਾਂ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਇਹ ਠੇਕਾ ਜਲਦ ਤੋਂ ਜਲਦ ਚੁੱਕਿਆ ਜਾਏ।
ਗੱਲ ਨੂੰ ਲੈ ਕੇ ਇਕੱਠੇ ਹੋਏ ਹੋ।
ਹਾਂਜੀ, ਠੇਕੇਦਾਰਾਂ ਦੇ ਜਿਹੜਾ ਠੇਕਾ ਖੋਲਿਆ, ਇਹ ਨਹੀਂ ਇੱਥੇ ਹੋਣਾ ਚਾਹੀਦਾ, ਚੁਕਾਉਣਾ ਚਾਹੀਦਾ। ਇਹ ਨਹੀਂ ਸਾਨੂੰ ਇੱਥੇ ਠੀਕ ਲੱਗਦਾ। ਕੁੜੀਆਂ, ਧੀਆਂ, ਭੈਣਾਂ, ਜਵਾਨਾਂ ਬੂਹੇ ਅੱਗੇ ਸਾਡੇ ਲਾਤਾ ਠੇਕਾ।
ਹੁਣ ਤੁਸੀਂ ਕੀ ਮੰਗ ਕਰਨਾ ਚਾਹੋਗੇ ਸਰਕਾਰ?
ਬਸ ਇਹ ਚੁਕਾਉਣਾ ਚਾਹੀਦਾ ਠੇਕਾ। ਨਾਲ ਸਕੂਲ ਵੀ ਹੈ ਦੋ। ਤੇ ਫਿਰ ਸਕੂਲ ਕਿੰਨਾ?
ਕਿੰਨੀ ਦੂਰ ਸਕੂਲ ਹੈ ਇੱਥੋਂ? ਲਾਗੇ ਹੀ ਹੈ।
ਹਾਂ, ਸੌ ਮੀਟਰ ਕਿੱਥੋਂ ਹੋਣਾ? ਨਹੀਂ ਹੋਣਾ। ਹਾਂ, ਹਾਂਜੀ, ਤੇ ਉਹ।